ਉੱਥੇ ਦੂਈ ਦਵੈਤ ਹੈ ਹੀ ਕੋਈ ਨਹੀਂ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਕਲਗੀਆਂ ਵਾਲੇ ਪਾਤਸ਼ਾਹ ਦਸਮ ਪਾਤਸ਼ਾਹ ਜੋ ਸਫਰੇ ਸ਼ਹਾਦਤ ਦਿਹਾੜੇ ਚੱਲਦੇ ਪਏ, ਜ਼ਫਰਨਾਮੇ ਦੇ ਵਿੱਚ ਵੀ ਹਜ਼ੂਰ ਨੇ ਇੱਕ ਐਸਾ ਬਚਨ ਔਰੰਗਜ਼ੇਬ ਨੂੰ ਲਿਖਿਆ, ਉਹਦੇ ਵਿੱਚ ਵੀ ਅਕਾਲ ਪੁਰਖ ਦੀ ਵਡਿਆਈ ਕਰਦੇ ਨੇ ਔਰ ਔਰੰਗਜ਼ੇਬ ਨੂੰ ਕਹਿੰਦੇ ਨੇ, ਐ ਔਰੰਗਜ਼ੇਬ, ਜੇ ਕੋਈ ਮੈਂ ਤੇਰੇ ਵਰਗਾ ਦੁਨਿਆਵੀ ਹੋਵਾਂ ਤੇ ਮੈਨੂੰ ਦੁੱਖ ਹੋਵੇ ਆਪਣੇ ਪੁੱਤਰਾਂ ਦੇ ਮਰਨ ਦਾ, ਆਪਣੇ ਪੁੱਤਰਾਂ ਦਾ ਤੇਰੇ ਦੁਆਰਾ ਕਤਲ ਕਰਨ ਦਾ, ਪਰ ਸੱਚ ਤਾਂ ਇਹ ਹੈ ਮੇਰਾ ਹੈ ਹੀ ਕੁਝ ਨਹੀਂ, ਇਹ ਸਾਰਾ ਖਾਲਸਾ ਮੇਰਾ ਪੁੱਤਰ ਹੈ। ਅਜੇ ਤਾਂ ਤੂੰ ਗਲਤੀ ਕੀਤੀ ਹੈ, ਤੂੰ ਠੰਡੇ ਹੋਏ ਸ਼ੋਲਿਆਂ ਨੂੰ, ਠੰਡੇ ਹੋਏ ਚਿਣਗਾਂ ਨੂੰ, ਠੰਡੇ ਹੋਏ ਚਵਾਤਿਆਂ ਨੂੰ ਫੂਕ ਮਾਰ ਕੇ ਫਿਰ ਤੋਂ ਪ੍ਰਚੰਡ ਕਰ ਦਿੱਤਾ। ਤੂੰ ਤਾਂ ਗਲਤੀ ਕਰ ਲਈ, ਯਾਦ ਰੱਖੀ ਸਪੋਲੀਏ ਮਾਰ ਦਿੱਤੇ ਨੇ ਤੂੰ, ਪਰ ਅਜੇ ਕੁੰਡਲੀਆ ਸੱਪ ਖਾਲਸਾ ਜਿਉਂਦਾ ਜਾਗਦਾ ਹੈ, ਉਹ ਤੈਨੂੰ ਛੱਡੇਗਾ ਨਹੀਂ, ਤੇਰੇ ਪੈਰਾਂ ਥੱਲੇ ਅੱਗ ਮਚਾ ਦੇਵੇਗਾ। ਗੁਰਦੇਵ ਦਾ ਪਿਆਰਾ ਬਚਨ, ਚੇਹਾ ਸ਼ੁੱਧ ਕੇ ਚੂੰ ਬਚਗਾ ਕੁਛ ਤੇ ਚਾਰ। ਚੇਹਾ ਦਾ ਅਰਥ ਹੈ ਸ਼ੁੱਧ ਕੀ ਹੋਇਆ ਕਿ ਤੂੰ ਮੇਰੇ ਚਾਰ ਬੱਚੇ ਮਾਰ ਦਿੱਤੇ, ਤੂੰ ਕੋਈ ਦਲੇਰ ਥੋੜੀ ਹੈ। ਜੇ ਗਿੱਦੜ ਕਪਟ ਨਾਲ ਛਲ ਦੇ ਨਾਲ ਸ਼ੇਰ ਦੇ ਬੱਚੇ ਮਾਰ ਦਿੰਦਾ ਹੈ ਤੇ ਉਹ ਬੱਬਰ ਸ਼ੇਰ ਨਹੀਂ ਬਣ ਜਾਂਦਾ, ਉਹ ਗਿੱਦੜ ਦਾ ਗਿੱਦੜ ਹੀ ਰਹਿੰਦਾ। ਚੇਹਾ ਸ਼ੁੱਧ ਕੇ ਚੂੰ ਬਚਗਾ ਕੁਸ਼ਤੇ ਚਾਰ, ਕਿ ਬਾਕੀ ਬੇਮਾਨਦਸਤ ਪੇਚੀਦਹ ਮਾਰ। ਅਜੇ ਤੱਕ ਕੁੰਡਲੀਆ ਸੱਪ ਜਿਉਂਦਾ ਹੈ, ਇਹ ਤਾਂ ਤੂੰ ਗਲਤੀ ਕੀਤੀ। ਚਿਹ ਮਰਦੀ ਕੇ ਅਖਗਰ ਖਾਮੋਸ਼ਾਂ ਕੁਣੀ। ਚਿਹ ਮਰਦੀ ਦਾ ਅਰਥ ਹੈ ਕੀ ਮਰਦਾਨਗੀ ਔਰੰਗਜ਼ੇਬ ਤੇਰੀ, ਕਿ ਤੂੰ ਬੁਝੇ ਹੋਏ ਉਹਨਾਂ ਚਿਣਗਾਂ ਨੂੰ, ਉਹਨਾਂ ਚਵਾਤਿਆਂ ਨੂੰ ਫਿਰ ਤੋਂ ਫੂਕ ਮਾਰ ਕੇ ਮਚਾ ਦਿੱਤਾ। ਕਿ ਆਤਿਸ਼ ਦਮਾਰਾ ਖਾਮੋਸ਼ਾਂ ਕੁਣੀ, ਕਿ ਖਾਮੋਸ਼ ਹੋਈ ਬੁਝੀ ਹੋਈ ਅੱਗ ਨੂੰ ਫੂਕ ਮਾਰ ਕੇ ਫਿਰ ਤੋਂ ਬਾਲ ਦਿੱਤਾ। ਕਿ ਮਰਦੀ ਕੇ ਅਖਗਰ ਖਾਮੋਸ਼ਾਂ ਕੁਣੀ, ਕਿ ਆਤਿਸ਼ ਦਮਾਰਾ ਫਰੋਸ਼ਾਂ ਕੁਣੀ, ਕਿ ਤੂੰ ਅੱਗ ਨੂੰ ਫਿਰ ਤੋਂ ਮਚਾ ਦਿੱਤਾ ਫੂਕ ਮਾਰ ਕੇ। ਸਤਿਗੁਰੂ ਜੀ ਕਹਿੰਦੇ ਨੇ ਮੇਰਾ ਤਾਂ ਹੈ ਹੀ ਕੁਝ ਨਹੀਂ। ਇਨ ਪੁੱਤਰਨ ਕੇ ਸੀਸ ਪਰ, ਤੁਹਾਡੇ ਵੱਲ ਉਂਗਲ ਕੀਤੀ ਖਾਲਸੇ ਨੇ, ਖਾਲਸੇ ਵੱਲ ਕਲਗੀਆਂ ਵਾਲੇ ਨੇ। ਉਹਨੇ ਆਖਿਆ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਮੇਰੇ ਲੱਖਾਂ ਅਜੀਤ ਜਿਉਂਦੇ ਨੇ, ਲੱਖਾਂ ਜੁਝਾਰ ਜਿਉਂਦੇ ਨੇ, ਉਹ ਤੈਨੂੰ ਟਿਕ ਕੇ ਨਹੀਂ ਬੈਠਣ ਦੇਣਗੇ। ਜਿੰਨੇ ਚਿਰ ਤੱਕ ਧਰਤੀ ਤੇ ਜ਼ੁਲਮ ਰਹੇਗਾ, ਓਨੇ ਚਿਰ ਤੱਕ ਖਾਲਸਾ ਤੇਗਾਂ ਸੂਤ ਕੇ ਮੈਦਾਨੇ ਜੰਗ ਦੇ ਵਿੱਚ ਆਣ ਕੇ ਹਮੇਸ਼ਾ ਤੇਰਾ ਸਾਹਮਣਾ ਕਰਦਾ ਰਹੇਗਾ।